ਕੌਂਸਲਰ ਦੀਆਂ ਟਿਕਟਾਂ ਕੌਂਸਲਰ ਬੁਲਾ ਕੇ ਮਿੱਠੂ ਨੇ ਮੀਟਿੰਗਾਂ ਕਰਾਈਆਂ। ਮੈਂ ਕਿਹਾ ਇੱਕ ਪ੍ਰੂਫ ਦੇ ਦਿਓ, ਇੱਕ ਕੌਂਸਲਰ ਹੀ ਲੈ ਆਓ, ਜਾਓ ਮੈਂ ਰਾਜਨੀਤੀ ਛੱਡ ਦੇਣਾ। ਦੋ ਹਜ਼ਾਰ ਸਤਾਰਾਂ 'ਚ ਜੋ ਜੋ ਇਹਨਾਂ ਨੇ ਕੀਤਾ ਮੈਨੂੰ ਪਤਾ, ਜਿਹੜੇ ਕੌਂਸਲਰਾਂ ਕੋਲ ਟਿਕਟਾਂ ਲਈਆਂ, ਪੈਸੇ ਦਿੱਤੇ ਉਹਨਾਂ ਨੇ ਵਿਚਾਰਿਆਂ ਨੇ, ਉਹ ਵੀ ਮੈਨੂੰ ਪਤਾ। ਮੈਨੂੰ ਸਭ ਕੁਝ ਪਤਾ।
ਅੱਛਾ,
ਜੋ ਹੋਰ ਦੱਸ ਦੇਣਾ, ਜੀਰਕਪੁਰ ਹੋਇਆ ਵੀ ਮੈਨੂੰ ਪਤਾ, ਜੋ ਬੜਾ ਕੁਝ ਹੋਇਆ, ਜੋ ਖਰੜ ਹੋਇਆ ਵੀ ਮੈਨੂੰ ਪਤਾ, ਜੋ ਜਲੰਧਰ।
ਜੀਰਕਪੁਰ ਕੀ ਹੋਇਆ? ਨਹੀਂ, ਇਹ ਤੁਸੀਂ ਇਸ਼ਾਰਾ ਹੀ ਕਰੋਗੇ ਜਾਂ ਖੁੱਲ ਕੇ ਬੋਲੋਗੇ?
ਭਾਜੀ ਮੈਂ ਪ੍ਰੂਫ ਦਊਂਗਾ, ਮੇਰੀ ਸਿਰਫ ਥੋੜੀ ਜਿਹੀ ਇਸ਼ਾਰਿਆਂ 'ਚ ਮੈਡਮ ਨੂੰ ਪਤਾ ਲੱਗ ਜਾਣਾ ਸਭ ਕੁਝ।
ਹੂੰ
ਤੇ ਜੇ ਮੈਡਮ ਨਾ ਚੁੱਪ ਕੀਤੀ, ਮੈਡਮ ਨਾ ਚੁੱਪ ਕਰਨ, ਜੇ ਮੇਰੀ ਪਾਰਟੀ ਦੇ ਖਿਲਾਫ ਬੋਲਦੇ ਰਹਿ ਗਏ ਤੇ ਮੈਂ ਪੀਸੀ ਕਰਕੇ ਕੱਲ੍ਹ ਜਾਂ ਪਰਸੋਂ ਪਟਾਕੇ ਪਾ ਦੂੰਗਾ ਇਹਨਾਂ ਦੇ। ਤੇ ਕਿਸੇ ਪਾਰਟੀ ਨੇ, ਮੈਡਮ ਇੱਕ ਗੱਲ ਹੋਰ ਸੁਣ ਲਿਓ, ਜਿਹੜੀ ਪੀਸੀ ਮੈਂ ਕਰੂੰਗਾ ਤੁਹਾਨੂੰ ਬੀਜੇਪੀ ਨੇ ਵੀ ਨਹੀਂ ਲੈਣਾ।
ਹੂੰ
ਆਮ ਪਾਰਟੀ ਨੇ ਵੈਸੇ ਹੀ ਤੁਹਾਨੂੰ ਭਜਾਤਾ, ਬੀਜੇਪੀ ਵਾਲਿਆਂ ਨੇ ਵੀ ਨਹੀਂ ਲੈਣਾ। ਜੋ ਜਾਖੜ ਸਾਹਿਬ ਤੁਹਾਨੂੰ ਮਸਕਾ ਲਾ ਕੇ ਤੁਹਾਡੇ ਕੋਲ ਬੁਲਾ ਰਹੇ ਆ, ਜੋ ਅਮਿਤ ਸ਼ਾਹ ਨੇ ਸਿੱਧੂ ਨੂੰ ਕੰਮ ਦੇ ਦਿੱਤੇ ਸਰਦਾਰ ਨੂੰ ਉੱਥੇ, ਪਰ ਤੁਹਾਨੂੰ ਕਿਸੇ ਨੇ ਲੈਣਾ ਨਹੀਂ। ਭਗਵੰਤ ਮਾਨ ਦੀ ਗੱਲ ਸਹੀ ਹੈ, ਜਿੰਨੇ ਲਿਫਾਫਾ ਖੋਲ੍ਹਿਆ ਉਹੀ ਮਰਿਆ।
ਨਮਸਕਾਰ, ਸਤਿ ਸ਼੍ਰੀ ਅਕਾਲ। ਮੈਂ ਹਾਂ ਰਾਜੇਸ਼ ਗਿੱਲ ਤੇ ਤੁਸੀਂ ਦੇਖ ਰਹੇ ਹੋ lokraajtv. ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇੱਕ ਬੌਮਸ਼ੈਲ ਨਵਜੋਤ ਕੌਰ ਸਿੱਧੂ ਵੱਲੋਂ ਸੁੱਟਿਆ ਗਿਆ ਹੈ ਔਰ ਉਹ ਚਾਂਦਮਾਰੀ ਜਿਹੜੀ ਆ ਅਜੇ ਵੀ ਜਾਰੀ ਹੈ। ਲਗਾਤਾਰ ਬਿਆਨਾਤ ਕਾਂਗਰਸ ਦੇ ਵੱਡੇ ਲੀਡਰਾਂ ਦੇ ਖਿਲਾਫ ਜਿਹੜੇ ਲਗਾਤਾਰ ਜਾਰੀ ਨੇ ਔਰ ਉਹਦੇ ਵਿੱਚ ਅੱਜ ਇੱਕ ਸ਼ਖਸ ਨੂੰ ਜਿਹੜਾ ਤੁਹਾਨੂੰ ਤੁਹਾਡੇ ਸਾਹਮਣੇ ਮਿਲਾਉਣ ਜਾ ਰਹੇ ਹਾਂ, ਤੁਹਾਡੇ ਰੂਬਰੂ ਕਰਾਉਣ ਜਾ ਰਹੇ ਹਾਂ, ਉਹ ਸ਼ਖਸ ਨੇ ਮਿੱਠੂ ਮਦਾਨ। ਮਿੱਠੂ ਮਦਾਨ ਨਵਜੋਤ ਸਿੱਧੂ ਫੈਮਿਲੀ ਦੇ ਇਸ ਪਰਿਵਾਰ ਦੇ ਬੇਹੱਦ ਕਰੀਬੀ ਮੰਨੇ ਜਾਂਦੇ ਰਹੇ ਨੇ। ਹੁਣ ਵੀ ਪੁੱਛ ਲੈਂਦੇ ਕਿੰਨੇ ਕਲੋਜ਼ ਹੈਗੇ ਨੇ ਕਿ ਨਹੀਂ ਹੈਗੇ, ਔਰ ਇੱਕ ਤਰ੍ਹਾਂ ਦੇ ਪੁੱਤਰ ਬਣ ਕੇ ਵਿਚਰਦੇ ਰਹੇ ਨੇ। ਜੋ ਕੁਝ ਹੋਇਆ, ਜੋ ਗੱਲਾਂ ਬਾਤਾਂ ਹੋਈਆਂ, ਉਹ 'ਚ ਕਿਤੇ ਨਾ ਕਿਤੇ ਮਿੱਠੂ ਮਦਾਨ ਦਾ ਵੀ ਨਾਂ ਲਿਆ ਕਿ ਉਹਦੇ ਘਰ ਮੀਟਿੰਗਾਂ ਹੁੰਦੀਆਂ ਨਹੀਂ ਆ। ਗੱਲਬਾਤ ਕਰਦੇ ਹਾਂ। ਮਿੱਠੂ ਮਦਾਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਜਿਹੜੇ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਆਪਣੀ ਗੱਲ ਰੱਖਣਾ ਚਾਹੁੰਦਾ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਭਾਜੀ।
ਹੂੰ ਹਾਂ, ਕਿ ਜਿਹੜੀ ਸਿੱਧੂ ਪਰਿਵਾਰ ਹੈ, ਜਿਹੜਾ ਮੰਨਿਆ ਜਾਂਦਾ ਬੜਬੋਲਾ ਪਰਿਵਾਰ ਆ, ਪਰ ਹੁਣ ਆਪਣਿਆਂ ਨੂੰ ਹੀ ਕਾਂਗਰਸ ਤੇ ਐਡੇ ਵੱਡੇ ਇਲਜ਼ਾਮ, ਐਡੇ ਵੱਡੇ ਦੋਸ਼, ਇੱਕ ਤਰ੍ਹਾਂ ਨਾਲ ਹੜਕੰਪ ਮਚਾਇਆ ਹੋਇਆ। ਕੀ ਕਹਿਣਾ ਚਾਹੋਗੇ? ਪਹਿਲਾ ਟੇਕ ਕੀ ਹੈ ਤੁਹਾਡਾ?
ਦੇਖੋ ਜੀ, ਮੈਂ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦਾ, ਮੈਡਮ ਨੂੰ ਹਮੇਸ਼ਾ ਲਾਈਟਲੀ ਲਿਆ ਕਰੋ।
ਹੂੰ
ਮੈਂ ਇਹਨਾਂ ਦੇ ਨਾਲ ਰਿਹਾ, ਕੋਈ ਇਹਨਾਂ ਦੀ ਗੱਲ 'ਚ ਵਜਨ ਨਹੀਂ ਹੁੰਦਾ, ਕੋਈ ਗੱਲ ਨਹੀਂ ਹੁੰਦੀ, ਬਿਲਕੁਲ ਬੇਬੁਨਿਆਦ ਬਿਆਨ ਹੁੰਦੇ ਹੈ। ਇਹ ਹਮੇਸ਼ਾ ਹੀ ਇਹਨਾਂ ਦਾ ਮੈਂ ਸਤਿਕਾਰ ਕੀਤਾ, ਪਰ ਇਹਨਾਂ ਦੀ ਗੱਲ 'ਚ ਝੂਠ ਹੀ ਝੂਠ ਹੁੰਦਾ ਜ਼ਿੰਦਗੀ 'ਚ।
ਹੂੰ
ਇਹ ਇਸ ਕਰਕੇ ਇਹ ਰਾਜਨੀਤੀ 'ਚ ਉਹਨਾਂ ਨੂੰ ਮੈਂ ਕਿੰਨੀ ਵਾਰੀ ਕਹਿਣਾ, ਤੁਸੀਂ ਰਾਜਨੀਤੀ ਨਾ ਕਰਿਆ ਕਰੋ, ਕਿਉਂਕਿ ਇਹਨਾਂ ਨੇ ਬੋਲਣਾ ਹੀ ਝੂਠ ਹੈ।
ਹੂੰ
ਪਰ ਕਈ ਚੀਜ਼ਾਂ ਤੋਂ ਮੈਨੂੰ ਥੋੜ੍ਹਾ ਜਿਹਾ ਇਹ ਲੱਗਦਾ, ਜੇ ਇਹਨਾਂ ਨੇ ਪਤਾ ਨਹੀਂ ਸੌ ਸੌ ਕਰੋੜ, ਪੰਜ ਪੰਜ ਸੌ ਕਰੋੜ ਰੁਪਈਆ ਕਿਹਾ ਤਾਂ ਸੀਐਮ ਬੰਦਾ, ਕਾਂਗਰਸ ਪਾਰਟੀ 'ਚ ਕਿਹਨੂੰ ਸੀਐਮ ਬਣਾਇਆ ਤੇ ਕਿੰਨੇ ਪੰਜ ਸੌ ਕਰੋੜ ਦਿੱਤਾ, ਇੱਕ ਬੰਦਾ ਸਾਹਮਣੇ ਲੈ ਆਓ।
ਹੂੰ
ਉਸ ਤੋਂ ਬਾਅਦ ਕਹਿੰਦੇ ਰਾਜਸਥਾਨ ਟਿਕਟਾਂ ਦਿੱਤੀਆਂ, ਰੰਧਾਵਾ ਸਾਹਿਬ ਦਾ ਨਾਂ ਲਾਉਂਦੇ ਆ, ਉਹ ਇੱਕ ਬੰਦਾ ਲੈ ਆਓ।
ਹੂੰ ਰੰਧਾਵਾ ਸਾਹਿਬ ਦਾ ਨਾਂ ਲਿਆ। ਹਾਂ
ਉਸ ਤੋਂ ਬਾਅਦ ਕੁਝ ਵੀ ਇਹਨਾਂ ਨੇ ਬਿਆਨ ਲਾਉਂਦੇ ਤੇ ਇੱਕ ਪ੍ਰੂਫ ਤੇ ਲੈ ਆਓ। ਕਹਿੰਦੇ ਰਿਕਾਰਡਿੰਗ ਹੈ।
ਹੂੰ
ਮੈਂ ਕਿਹਾ ਰਿਕਾਰਡਿੰਗ ਕਿਹਦੀ ਹੈ ਜੀ? ਪਤਾ ਲੱਗਾ ਮੈਨੂੰ, ਕਹਿੰਦਾ ਗੰਡੀ ਵਿੰਡ ਦੀ ਹੈ। ਮੈਂ ਕਿਹਾ ਯਾਰ ਗੰਡੀ ਵਿੰਡ ਤੇ ਕਾਂਗਰਸ ਨੇ ਪਹਿਲਾਂ ਹੀ ਕੱਢਤਾ, ਉਹ ਤੇ ਪਹਿਲਾਂ ਹੀ ਬੀਜੇਪੀ 'ਚ ਹੈ।
ਹੂੰ ਨਹੀਂ, ਉਹ ਕਹਿੰਦੇ ਉਹਨੇ ਤਿੰਨ ਕਰੋੜ ਉਹਦੇ ਕੋਲ ਮੰਗੇ ਗਏ ਸੀ, ਉਹਨੇ ਨਹੀਂ ਦਿੱਤੇ ਤੇ ਫਿਰ ਪੰਜ ਕਰੋੜ ਵਾਲੇ ਨੂੰ ਟਿਕਟ ਦੇ ਦਿੱਤੀ।
ਭਾਜੀ ਗੱਲ ਹੈ, ਜਿਹੜਾ ਤਿੰਨ ਕਰੋੜ ਰੁਪਇਆ ਮੰਗਿਆ ਗਿਆ ਸੀ, ਕਿਹਨੇ ਮੰਗਿਆ? ਗੰਡੀ ਵਿੰਡ ਨੂੰ ਟਿਕਟ ਨਹੀਂ ਦਿੱਤੀ ਕਿਉਂਕਿ ਇਹ ਇਲੈਕਸ਼ਨ ਦੇ ਵਿੱਚ ਉਹ ਆਪਣੇ ਘਰ ਵਾਲਾ ਬੂਥ ਹੀ ਸੱਤਰ ਵੋਟਾਂ ਪਈਆਂ ਯਾਰ, ਉਹਨੂੰ ਟਿਕਟ ਦੇ ਦੇਣੀ ਹੈ। ਉਹ ਟਿਕਟ ਤੇ ਉਹਨੂੰ ਚਾਹੀਦੀ ਸੀ ਜਿਹੜਾ ਥੋੜਾ ਸਿਸਟਮ 'ਚ ਹੋਵੇ, ਜਿਹੜਾ ਲੋਕਾਂ 'ਚ ਵਿਚਰਦਾ ਹੋਵੇ।
ਹੂੰ
ਉਹ ਗੰਡੀ ਵਿੰਡ ਠੀਕ ਹੈ, ਪੁਰਾਣਾ ਪੁਰਾਣਾ।
ਨਹੀਂ, ਤੁਸੀਂ ਇੰਨਾ ਕਲੋਜ਼ ਰਹੇ ਹੋ, ਇੰਨਾ ਪਰਿਵਾਰ, ਤੁਹਾਡੀਆਂ ਫੋਟੋਆਂ ਆਉਂਦੀਆਂ ਸੀ, ਆਪਣੀ ਮਾਂ ਨਾਲ ਫੋਟੋ, ਆਪਣੇ ਪਿਓ ਨਾਲ ਫੋਟੋ, ਇਦਾਂ ਦੀਆਂ ਫੋਟੋਆਂ ਤੁਹਾਡੀਆਂ ਆਉਂਦੀਆਂ ਸੀਗੀਆਂ, ਤੇ ਕੀ ਸ਼ੁਰੂ ਸ਼ੁਰੂ ਤੋਂ ਇਹ ਇਹੋ ਜਿਹੀ ਰਾਜਨੀਤੀ ਰਹੀ ਹੈ ਝੂਠ ਦੀ ਸਿੱਧੂ ਜੋੜੇ ਦੀ?
ਬਿਲਕੁਲ ਜੀ, ਬਿਲਕੁਲ ਜੀ, ਮੈਂ ਹਮੇਸ਼ਾ ਹੀ ਇਹਨਾਂ ਨੂੰ ਮਾਂ ਦਾ ਦਰਜਾ ਦਿੱਤਾ ਸੀ। ਮੈਂ ਇਹਨਾਂ ਦਾ ਬਹੁਤ ਸਤਿਕਾਰ ਕੀਤਾ, ਉਹਨਾਂ ਨੇ ਵੀ ਮੇਰਾ ਬਹੁਤ ਕੀਤਾ, ਕਿਉਂਕਿ ਪਰ ਉਹਨਾਂ ਦੀ ਇੱਕ ਚੀਜ਼ ਮੇਰੇ ਨਾਲ ਰਹਿ ਗਈ, ਹਲਕੇ ਦੇ ਪ੍ਰਤੀ ਵਫਾਦਾਰ ਨਹੀਂ ਸੀ।
ਅੱਛਾ।
ਹਲਕੇ 'ਚ ਕਿਸੇ ਦਾ ਸੁੱਖ ਦੁੱਖ ਦੇ ਭਾਈਵਾਲ ਨਹੀਂ ਬੰਦੇ ਸੀ।
ਹੂੰ
ਹਲਕੇ 'ਚ ਕਿਸੇ ਲੋੜ ਪੈ ਜੇ ਕਿਸੇ ਐਸਐਚਓ, ਐਸਪੀ, ਡਿਪਟੀ ਨੂੰ ਕਹਿਣ ਦੀ ਉਹ ਕਹਿਣਾ ਨਹੀਂ, ਕਾਰਪੋਰੇਸ਼ਨ ਨੂੰ ਕਹਿਣ ਦੀ ਕਹਿਣਾ ਨਹੀਂ।
ਹੂੰ
ਆਪਾਂ ਬੜੇ ਦੁਖੀ ਸੀ ਹਲਕੇ ਵਾਲੇ ਵੈਸੇ ਵੀ, ਜਿਹੜਾ ਕਿ ਲੋਕਾਂ ਨੂੰ ਬੜੀ ਪ੍ਰੋਬਲਮ ਕ੍ਰੀਏਟ ਹੁੰਦੀ ਸੀ।
ਹੂੰ ਹੂੰ
ਕਿਤੇ ਵਿਆਹ ਸ਼ਾਦੀ ਤੇ ਜਾਣਾ ਜਾਣਾ ਹੀ ਨਹੀਂ, ਵਰਕਰ ਘਰ ਜਾਵੇ ਦੋ ਸੌ ਰੁਪਈਆ ਹੋਲੀ ਸਿਟੀ ਦਾ ਕਿਰਾਇਆ ਖਰਚ ਕੇ ਜਾਵੇ, ਮਿਲਣਾ ਨਹੀਂ। ਅੱਜ ਭਾਜੀ ਨਹੀਂ ਹੈ, ਅੱਜ ਮੈਡਮ ਨਹੀਂ ਹੈ, ਕਿਸੇ ਨੇ ਪ੍ਰੋਗਰਾਮ ਰੱਖ ਲਿਆ, ਜਾਣਾ ਹੀ ਨਹੀਂ। ਤੇ ਇਹੋ ਜਿਹੇ ਲੀਡਰ ਕੋ ਕੀ ਲੈਣਾ?
ਹੂੰ ਹੂੰ
ਲੀਡਰ ਤੇ ਉਹ ਜਿਹੜਾ ਲੋਕਾਂ 'ਚ ਹੋਵੇ। ਜੇ ਆਪਾਂ ਮੇਰੇ ਘਰ ਨੇ ਨਾਂ ਲਾਤਾ ਕੌਂਸਲਰ ਦੀਆਂ ਟਿਕਟਾਂ, ਕੌਂਸਲਰ ਬੁਲਾ ਕੇ ਮਿੱਠੂ ਨੇ ਮੀਟਿੰਗਾਂ ਕਰਾਈਆਂ।
ਮੀਟਿੰਗਾਂ ਕਰਾਈਆਂ।
ਮੈਂ ਕਿਹਾ ਇੱਕ ਪ੍ਰੂਫ ਦੇ ਦਿਓ, ਇੱਕ ਕੌਂਸਲਰ ਹੀ ਲੈ ਆਓ, ਜਾਓ ਮੈਂ ਰਾਜਨੀਤੀ ਛੱਡ ਦੇਣਾ।
ਨਹੀਂ, ਪਰ ਉਹ ਬੜਾ ਠੋਕ ਠੋਕ ਕੇ ਕਹਿ ਰਹੇ ਨੇ ਮੇਰੇ ਕੋਲ ਸਾਰੇ ਪ੍ਰੂਫ ਨੇ, ਇਹ ਸਾਰੇ ਹੀ ਚੋਰ ਨੇ, ਸਿਰਫ ਸਾਧ ਹੈ ਤੇ ਸਿੱਧੂ ਜੋੜਾ।
ਭਾਜੀ ਇਹਨਾਂ ਵਰਗਾ ਸਾਧ ਨਾ, ਇਹ ਸਾਧ ਆਪਣੇ ਆਪ ਨੂੰ ਇੰਨਾ ਕਹਿੰਦੇ ਮੈਨੂੰ ਪਤਾ ਕਿੰਨਾ ਸਾਧ ਹੈ।
ਅੱਛਾ।
ਹਾਂ, ਇਹ ਮੈਨੂੰ ਪਤਾ ਕਿੰਨਾ ਸਾਧ ਹੈ।
ਹਾਂ ਹਾਂ
ਕਿਸੇ ਵੱਲ ਉਂਗਲ ਕਰਨੀ ਬੜੀ ਸੌਖੀ, ਜਿਹੜੀਆਂ ਚਾਰ ਆਪਣੇ ਵੱਲ ਵੀ ਨੇ ਉਹ ਕਿੱਥੇ ਹੈ?
ਹਾਂ ਹਾਂ ਉਹ ਕੀ ਹੈ?
ਜਿਹਦਾ ਆਪਣੇ ਘਰ ਸ਼ੀਸ਼ੇ ਦੇ ਹੋਣ, ਉਹ ਦੂਸਰੇ ਦੇ ਘਰ 'ਚ ਪੱਥਰ ਨਹੀਂ ਸੁੱਟਦੇ। ਇਹ ਚੀਜ਼ ਇਹਨਾਂ ਨੂੰ ਸਮਝਣੀ ਚਾਹੀਦੀ ਹੈ। ਜਿੰਨੇ ਕੋਈ ਇਮਾਨਦਾਰ ਹੈ, ਮੈਨੂੰ ਸਾਰਾ ਕੁਝ ਪਤਾ।
ਹੂੰ
ਅੱਜ ਬੰਨੀ ਭਾਜੀ ਕਿੱਥੇ ਹੈ?
ਹੂੰ
ਸਿੱਧੂ ਸਾਹਿਬ ਦੇ ਰਾਈਟ ਹੈਂਡ ਸੀ ਬੰਨੀ ਭਾਜੀ।
ਬੰਨੀ ਭਾਜੀ ਬੜਾ ਨਾਂ ਸੀਗਾ, ਚੱਲਦਾ ਸੀਗਾ।
ਮਣੀ ਕਿੱਥੇ ਹੈ?
ਹਾਂ।
ਗੌਰਵ ਕਿੱਥੇ ਹੈ?
ਹੂੰ
ਮੇਰੇ ਕੋਲ ਬੜਾ ਕੁਛ ਹੈ।
ਮਿੱਠੂ ਕਿੱਥੇ ਅੱਜ?
ਮਿੱਠੂ ਕਿੱਥੇ ਹੈ?
ਅੱਛਾ।
ਸਾਰੇ ਚਲ ਗਏ।
ਹਾਂ
ਕਿਉਂ ਚਲ ਗਏ? ਇਹੋ ਹੀ ਸਹੀ ਨੇ, ਬਾਕੀ ਸਾਰੇ ਝੂਠ ਨੇ, ਬਾਕੀ ਸਾਰੇ ਚੋਰ ਨੇ।
ਹੂੰ ਹੂੰ
ਆਪਾਂ ਸਾਰੇ ਸਾਈਡ ਤੇ ਹੋ ਗਏ, ਇਸ ਕਰਕੇ ਹੋ ਗਏ ਕਿਉਂਕਿ ਇਹਨਾਂ ਦੇ ਹਾਲਾਤ ਬਹੁਤ ਖਰਾਬ ਸੀ। ਦੋ ਹਜ਼ਾਰ ਸਤਾਰਾਂ 'ਚ ਜੋ ਜੋ ਇਹਨਾਂ ਨੇ ਕੀਤਾ ਮੈਨੂੰ ਪਤਾ, ਜਿਹੜੇ ਕੌਂਸਲਰਾਂ ਕੋਲ ਟਿਕਟਾਂ ਲਈਆਂ, ਪੈਸੇ ਦਿੱਤੇ ਉਹਨਾਂ ਨੇ ਵਿਚਾਰਿਆਂ ਨੇ, ਉਹ ਵੀ ਮੈਨੂੰ ਪਤਾ।
ਹੂੰ ਅੱਛਾ
ਜਿਨ੍ਹਾਂ ਜਿਨ੍ਹਾਂ ਨੇ ਹੋਰ ਵੀ ਸਮਾਨ ਦਿੱਤਾ ਉਹ ਵੀ ਮੈਨੂੰ ਪਤਾ। ਮੈਨੂੰ ਸਭ ਕੁਝ ਪਤਾ।
ਅੱਛਾ।
ਜੋ ਹੋਰ ਦੱਸ ਦੇਣਾ, ਜੀਰਕਪੁਰ ਹੋਇਆ ਵੀ ਮੈਨੂੰ ਪਤਾ, ਜੋ ਬੜਾ ਕੁਛ ਹੋਇਆ, ਜੋ ਖਰੜ ਹੋਇਆ ਵੀ ਮੈਨੂੰ ਪਤਾ, ਜੋ ਜਲੰਧਰ।
ਜੀਰਕਪੁਰ ਕੀ ਹੋਇਆ? ਨਹੀਂ, ਇਹ ਤੁਸੀਂ ਇਸ਼ਾਰਾ ਹੀ ਕਰੋਗੇ ਜਾਂ ਖੁੱਲ ਕੇ ਬੋਲੋਗੇ?
ਭਾਜੀ ਮੈਂ ਪ੍ਰੂਫ ਦਊਂਗਾ, ਮੇਰੀ ਸਿਰਫ ਥੋੜੀ ਜਿਹੀ ਇਸ਼ਾਰਿਆਂ 'ਚ ਮੈਡਮ ਨੂੰ ਪਤਾ ਲੱਗ ਜਾਣਾ ਸਭ ਕੁਝ।
ਹੂੰ ਹੂੰ
ਤੇ ਜੇ ਮੈਡਮ ਨਾ ਚੁੱਪ ਕੀਤੀ, ਮੈਡਮ ਨਾ ਚੁੱਪ ਕਰਨ, ਜੇ ਮੇਰੀ ਪਾਰਟੀ ਦੇ ਖਿਲਾਫ ਬੋਲਦੇ ਰਹਿ ਗਏ ਤੇ ਮੈਂ ਪੀਸੀ ਕਰਕੇ ਕੱਲ ਜਾਂ ਪਰਸੋਂ ਪਟਾਕੇ ਹੀ ਪਾ ਦੂੰਗਾ ਇਹਨਾਂ ਦੇ।
ਹੂੰ
ਤੇ ਕਿਸੇ ਪਾਰਟੀ ਨੇ, ਮੈਡਮ ਇੱਕ ਗੱਲ ਹੋਰ ਸੁਣ ਲਿਓ, ਜਿਹੜੀ ਪੀਸੀ ਮੈਂ ਕਰੂੰਗਾ ਤੁਹਾਨੂੰ ਬੀਜੇਪੀ ਨੇ ਵੀ ਨਹੀਂ ਲੈਣਾ।
ਹੂੰ
ਆਮ ਪਾਰਟੀ ਨੇ ਵੈਸੇ ਹੀ ਤੁਹਾਨੂੰ ਭਜਾਤਾ, ਬੀਜੇਪੀ ਵਾਲਿਆਂ ਨੇ ਵੀ ਨਹੀਂ ਲੈਣਾ। ਜੋ ਜਾਖੜ ਸਾਹਿਬ ਤੁਹਾਨੂੰ ਮਸਕਾ ਲਾ ਕੇ ਤੁਹਾਡੇ ਕੋਲ ਬੁਲਾ ਰਹੇ ਆ, ਜੋ ਅਮਿਤ ਸ਼ਾਹ ਨੇ ਸਿੱਧੂ ਨੂੰ ਕੰਮ ਦੇ ਦਿੱਤੇ ਸਰਦਾਰ ਨੂੰ ਉੱਥੇ, ਪਰ ਤੁਹਾਨੂੰ ਕਿਸੇ ਨੇ ਲੈਣਾ ਨਹੀਂ। ਭਗਵੰਤ ਮਾਨ ਦੀ ਗੱਲ ਸਹੀ ਹੈ, ਜਿੰਨੇ ਲਿਫਾਫਾ ਖੋਲ੍ਹਿਆ ਉਹੀ ਮਰਿਆ। ਇਹ ਲਿਫਾਫਾ ਹੀ ਖੁੱਲ੍ਹਾ ਕਾਂਗਰਸ 'ਚ, ਮਰੇ ਪਏ ਆ। ਇਹਦਾ ਬੀਜੇਪੀ ਨੇ ਹੱਥ ਜੋੜ ਕੇ ਕੱਢਿਆ ਸੀ। ਤੇ ਮੇਰੀ ਰਾਜਾ ਵੜਿੰਗ ਜੀ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਬਾਈ ਜੀ ਤੁਸੀਂ ਸਾਰੇ ਆਪਣੀਆਂ ਗੱਡੀਆਂ ਭੇਜੋ, ਐਲਓਪੀ ਸਾਹਿਬ, ਰੰਧਾਵਾ ਸਾਹਿਬ, ਚੰਨੀ ਜੀ, ਆਪਣੀ ਇੱਕ ਇੱਕ ਆਪਣੀ ਗੱਡੀ ਭੇਜੋ ਤੇ ਸਾਰਿਆਂ ਨੂੰ ਬੀਜੇਪੀ 'ਚ ਛੱਡੋ। ਇਹ ਸਿੱਧੂ ਪਰਿਵਾਰ ਨੂੰ, ਸਾਰੇ ਜੀਆਂ ਨੂੰ ਬੀਜੇਪੀ 'ਚ ਛੱਡੋ।
ਹੂੰ
ਤੇ ਇੱਕ ਬੰਦਾ ਵੀ ਇਹਨਾਂ ਦੇ ਨਾਲ ਬੀਜੇਪੀ 'ਚ ਚੱਲ ਮੈਂ ਰਾਜਨੀਤੀ ਛੱਡ ਦੂੰ।
ਅੱਛਾ।
ਇੱਕ ਬੰਦਾ ਇੰਨਾ ਵੱਡੇ ਕਹਿੰਦੇ ਆਪਾਂ ਕੱਦ ਆ, ਸਾਡੇ ਮੁੱਖ ਮੰਤਰੀ ਬਣਨਾ, ਜਾਓ ਪੰਜਾਬ ਘੁੰਮ ਲਓ।
ਹਾਂ,
ਇੱਕ ਬੰਦਾ ਵਜਨ ਵਾਲਾ, ਕਿਰਦਾਰ ਵਾਲਾ ਕੋਈ ਬੰਦਾ ਚੱਲ ਜੇ, ਮੈਂ ਨਹੀਂ ਕਹਿ ਸਕਦਾ ਟੁੱਚੂ ਆ ਜਾ, ਮੁੱਚੂ ਆ ਜਾ, ਨੁੱਚੂ ਆ ਜਾ, ਕਿਰਦਾਰ ਵਾਲਾ ਬੰਦਾ ਇੱਕ ਚੱਲ ਜੇ ਤੇ ਜਾਓ, ਮੈਂ ਰਾਜਨੀਤੀ ਛੱਡ ਦੇਣਾ, ਖੁੱਲਾ ਚੈਲੰਜ ਆ। ਤੇ ਜੇ ਮੈਡਮ ਨਾ ਬੋਲਣਾ ਬੰਦ ਕੀਤਾ, ਮੈਂ ਪੀਸੀ ਕਰਕੇ ਸਾਰੇ ਹੇਰ ਫੇਰ ਖੋਲ ਦੂੰਗਾ।
ਪਰ ਉਹ ਤੇ ਉਹ ਤੇ
ਹੁਣ ਕੋਈ ਲਿਹਾਜ਼ ਨਹੀਂ ਕਰੂੰਗਾ। ਜਿਹੜਾ ਮੇਰਾ ਨਾਂ ਲਿਆ ਨਾ ਮੈਡਮ ਨੇ, ਪ੍ਰੈਸ ਕਾਨਫਰੰਸ ਕੀਤੀ ਹੈ, ਉਹਦਾ ਵੀ ਸਬੂਤ ਦੇਵੇ। ਇੱਕ ਸਬੂਤ ਨਹੀਂ ਹੋਣਾ ਤੇ ਮੇਰੇ ਕੋਲ ਵੀਹ ਸਬੂਤ ਹੈ, ਜਿਹੜੇ ਮੈਡਮ ਦੇ ਸਕਰੀਨਸ਼ਾਟ ਲੋਕਾਂ ਕੋਲ ਪਏ ਆ, ਜਿਨ੍ਹਾਂ ਦੇ ਪੈਸੇ ਦੇਣੇ ਆ, ਜਿਨ੍ਹਾਂ ਦਾ ਸਿਸਟਮ ਕੀ ਹੈ, ਮੈਨੂੰ ਇੱਕ ਇੱਕ ਚੀਜ਼ ਦਾ ਪਤਾ, ਕੋਈ ਲਿਹਾਜ਼ ਨਹੀਂ ਕਰੂੰਗਾ।
ਹੂੰ ਹੂੰ ਕਿੰਨੇ ਕਿੰਨੇ ਪੈਸੇ ਲਏ ਸੀ ਕਾਉਂਸਲਰ ਦੇ?
ਭਾਜੀ ਕੀ ਪਤਾ, ਕਿਸੇ ਨੇ ਪੰਦਰਾਂ ਲੱਖ ਦਿੱਤਾ ਵਿਚਾਰੇ ਗਰੀਬ ਨੇ, ਕਿਸੇ ਨੇ ਵੀਹ ਲੱਖ ਵੀ ਦਿੱਤਾ।
ਅੱਛਾ। ਹੂੰ
ਉਹ ਥੋੜਾ ਜਿਹਾ ਬਾਈਪਾਸ ਦੇ ਲਾਗੇ ਚੱਲ ਜੀ, ਉਹਨੇ ਬੱਤੀ ਵਿਚਾਰੇ ਨੇ ਬੱਤੀ ਲੱਖ ਵੀ ਦਿੱਤਾ।
ਅੱਛਾ।
ਹਾਂ, ਬੜਾ ਕੁਛ ਹੈ, ਇਹ ਵੇਖੀ ਜਾਇਓ ਕੀ ਕੀ ਹੁੰਦਾ।
ਨਹੀਂ, ਇਹਦੇ ਪ੍ਰੂਫ ਹੈਗੇ ਸਾਰੇ?
ਭਾਜੀ ਉਹ ਆਪੇ ਹੀ ਬੰਦੇ ਬੋਲਨੇ ਨੇ, ਬੰਦੇ ਹੀ ਬੋਲਨੇ ਨੇ, ਆਪਾਂ ਕੀ ਬੋਲਣਾ, ਬੰਦੇ ਬੋਲਣਗੇ।
ਅੱਛਾ। ਹੂੰ ਨਹੀਂ, ਪਰ ਉਹ ਬੜੀ ਸ਼ਾਨ ਨਾਲ ਕਹਿੰਦੇ ਨੇ, ਬੜੀ ਛਾਤੀ ਠੋਕ ਕੇ ਕਹਿੰਦੇ ਨੇ ਕਿ ਸਾਡੇ ਵਰਗਾ ਇਮਾਨਦਾਰ ਕੋਈ ਨਹੀਂ, ਅਸੀਂ ਤੇ ਪੂਰੇ ਇਮਾਨਦਾਰ ਹਾਂ।
ਮੈਨੂੰ ਪਤਾ ਭਾਜੀ ਕਿੰਨੇ ਇਮਾਨਦਾਰ ਹੈ, ਮੈਂ ਇਹਨਾਂ ਦੇ ਵਿੱਚ ਰਿਹਾ।
ਹਾਂ।
ਉਹ ਕਹਿੰਦੇ ਨੇ ਦੂਰੋਂ ਹੀ ਬਸ ਸੋਹਣਾ ਲੱਗਦਾ, ਲਾਗੇ ਜਾ ਕੇ ਵੇਖੋ ਪਤਾ ਉਦੋਂ ਲੱਗਦਾ।
ਹੂੰ
ਇਸ ਕਰਕੇ ਦੂਰੋਂ ਹੀ ਏ, ਜਿਹੜੇ ਇਹਨਾਂ ਦੇ ਲਾਗੇ ਰਹੇ ਉਹਨਾਂ ਨੂੰ ਪੁੱਛ ਲਿਓ। ਜਿਹੜਾ ਇਹਨਾਂ ਦੇ ਲਾਗੇ ਰਹਿਣਾ ਵੀ ਚਾਹੁੰਦਾ, ਮੇਰੀ ਉਹਨੇ ਵੀ ਅੱਗੇ ਹੱਥ ਜੋੜ ਕੇ ਬੇਨਤੀ ਆ, ਵੀਰੇ ਤੇਰੇ ਤੇ ਕੋਈ ਭੁੱਲ ਭੁਲੇਖੇ ਕੋਈ ਸੱਤ ਇਕਵੰਜਾ ਨਾ ਹੋ ਜੇ। ਮੈਂ ਕਹਿੰਦਾ ਸੱਤ ਇਕਵੰਜਾ ਨਾ ਹੋ ਜੇ ਤੇ ਉਹ ਵੀ ਸਿੱਧੂ ਨੇ ਫੋਨ ਨਹੀਂ ਕਰਨਾ ਐਸਐਚਓ ਨੂੰ ਉਹਦੇ ਪਿੱਛੇ ਵੀ, ਭਾਵੇਂ ਉਹਦੀ ਗੱਡੀਆਂ 'ਚ ਘੁੰਮਦਾ ਰਹਿਣ ਡਿਆ।
ਅੱਛਾ ਅੱਛਾ ਅੱਛਾ।
ਮੈਨੂੰ ਸਭ ਕੁਝ ਪਤਾ ਇਹਨਾਂ ਬਾਰੇ, ਇਹ ਪਰਿਵਾਰ ਬਾਰੇ ਮੈਂ ਸਭ ਕੁਝ ਜਾਣਦਾ। ਐਵੇਂ ਮੇਰਾ ਮੈਂ ਇੰਨੇ 'ਚ ਹੀ ਸਭ ਕੁਝ ਕਹਿਣਾ ਆ।
ਤੁਹਾਨੂੰ ਲੱਗਦਾ ਕਿ ਇੱਕ ਵਾਰੀ ਸੀਐਮ ਬਣਾ ਕੇ ਦੇਖ ਹੀ ਲੈਣਾ ਚਾਹੀਦਾ?
ਭਾਜੀ, ਪੰਜਾਬ ਖਤਮ ਹੋ ਜਾਣਾ।
ਹੂੰ ਹੂੰ
ਕਿੰਨੇ ਬਣਾਉਣਾ ਸੀਐਮ ਯਾਰ? ਕਿੰਨੇ ਬਣਾਉਣਾ? ਕਿਸੇ ਨੇ ਨਹੀਂ ਬਣਾਉਣਾ, ਕਿਸੇ ਨੇ ਨਹੀਂ ਬਣਾਉਣਾ।
ਹੂੰ
ਇਹਨਾਂ ਨੂੰ ਪਾਰਟੀ ਕਹਿੰਦੇ ਆਪਣੀ ਖੜੀ ਕਰਨੀ, ਪਹਿਲਾਂ ਪਾਰਟੀ ਖੜੀ ਕਰ ਲੈਣ, ਕੱਖ ਨਹੀਂ ਹੋਣਾ। ਜੇ ਸੀਐਮ ਇਹ ਐਮਐਲਏ ਵੀ ਰਹਿ ਜਾਣਗੇ ਤੇ ਗੱਲ ਕਰਿਓ, ਐਮਐਲਏ ਵੀ ਖਤਮ ਹੈ। ਐਮਐਲਏ ਵੀ ਲੋਕਾਂ ਨੇ ਨਕਾਰਿਆ ਨਾ, ਐਸੇ ਕਰਕੇ ਨਕਾਰਿਆ ਇਹਨਾਂ ਦੀ ਹਰਕਤਾਂ।
ਪਾਰਟੀ ਪ੍ਰਧਾਨ ਵਾਸਤੇ ਜਿਹੜੇ ਵੱਡੇ ਬਿਆਨ ਔਰ ਜਿਹੜਾ ਜਿਹੜੀ ਸ਼ੁਰੂ ਤੋਂ ਗੱਲ ਚੱਲਦੀ ਆ ਰਹੀ ਹੈ, ਬੱਸਾਂ ਦੀ ਬਾਡੀਜ਼ ਦੀ ਗੱਲ ਜਿਹੜੀ ਚਲੀ ਚੱਲਦੀ ਆ ਰਹੀ ਹੈ, ਢਾਈ ਸੌ ਕਰੋੜ ਦੀ ਕਰਪਸ਼ਨ ਦਾ, ਫਿਰ ਹੁਣ ਕਹਿੰਦੇ ਸ਼ਿਵਾਲਿਕ ਜਿਹੜੀਆਂ ਪਹਾੜੀਆਂ ਵਾ, ਜਿਹੜੇ ਉਹਦੇ ਜਿਹੜੀ ਜ਼ਮੀਨ ਹੈ, ਸਾਰਾ ਪੰਗਾ ਹੀ ਉਹਦਾ ਵਾ। ਇਹਨਾਂ ਦੀ ਦਸ ਦਸ ਏਕੜ ਜਿਹੜੀ ਜ਼ਮੀਨ ਹੈ, ਉਹ ਸਾਰੇ ਪੋਲੀਟੀਸ਼ੀਅਨਸ ਦੀ ਹੈਗੀ ਹੈ, ਆਪਣੇ ਕਾਂਗਰਸ ਦੇ ਲੀਡਰਾਂ ਦੀ। ਇਹ ਜਿਹੜੇ ਵੱਡੇ ਦੋਸ਼ ਲਾਏ ਜਾ ਰਹੇ ਨੇ, ਪਾਰਟੀ ਕਿੱਥੇ ਸਟੈਂਡ ਕਰੂਗੀ, ਕਿੱਥੇ ਕਿੱਥੇ ਜਵਾਬ ਦਿੰਦੀ ਫਿਰੂਗੀ?
ਪਾਰਟੀ ਦੇਖੋ ਜੀ ਆਪਣੇ ਲੀਡਰਾਂ ਨਾਲ, ਲੀਡਰ ਪਾਰਟੀ ਨੇ ਜਿਹੜੇ ਇਹ ਕਹਿੰਦੇ ਨੇ ਵਿਲੇ ਬਣਾਏ ਨੇ, ਉਹ ਗਲਤੀ ਆ ਹੋ ਗਈ, ਇਹਨਾਂ ਨੇ ਆਪ ਬਣਾਇਆ ਨਹੀਂ, ਇਹਨਾਂ ਨੂੰ ਜਾਂ ਮਿਲਿਆ ਨਹੀਂ ਉੱਥੇ।
ਹਾਂ, ਅੱਛਾ,
ਇਹਨਾਂ ਨੇ ਉਦੋਂ ਸੁਖਬੀਰ ਨਾਲ ਅੱਟੀ ਸੱਟੀ ਵੀ ਨਹੀਂ ਸੀ ਨਾ, ਉਦੋਂ ਸੁਖਬੀਰ ਦੇ ਟਾਈਮ ਤੇ ਬਣੇ ਨਾ ਸਾਰੇ ਉਹ।
ਨਹੀਂ, ਇਹਨਾਂ ਸਾਰਿਆਂ ਦੀ ਸੁਖਬੀਰ ਨਾਲ ਅੱਟੀ ਸੱਟੀ ਹੈ।
ਆ ਮੈਂ ਕੀ ਕਹਿੰਦਾ, ਮੈਂ ਦੱਸਣ ਲੱਗਾ
ਨਹੀਂ ਨਹੀਂ, ਇਹ ਇਹ ਜਿਹੜੀ ਤੁਸੀਂ ਗੱਲ ਕਹੀ ਆ ਕਿ ਜਿਹੜੇ ਆਪਣੇ ਸੁੱਖੀ ਰੰਧਾਵਾ ਨੇ, ਰਾਜਾ ਵੜਿੰਗ ਨੇ ਜਾਂ ਜਿਹੜੇ ਹੋਰ ਲੀਡਰ ਨੇ ਜਿਨ੍ਹਾਂ ਦੇ ਨਾਂ ਲੈ ਰਹੇ ਨੇ, ਪ੍ਰਤਾਪ ਬਾਜਵਾ ਜਿਨ੍ਹਾਂ ਦੇ ਨਾਂ ਲੈ ਰਹੇ ਨੇ, ਇਹਨਾਂ ਦੀ ਸੁਖਬੀਰ ਬਾਦਲ ਨਾਲ ਅੱਟੀ ਸੱਟੀ ਸੀ?
ਨਾ ਨਾ ਸੁਖਬੀਰ ਬਾਦਲ ਨਾਲ ਇਹਨਾਂ ਦੀ ਅੱਟੀ ਸੱਟੀ ਨਹੀਂ ਸੀ ਨਾ, ਲੜਾਈ ਸੀ ਉਦੋਂ ਵੀ ਇਹਨਾਂ ਦੀ, ਬੀਜੇਪੀ ਅਲੱਗ ਕਰੋ, ਮੈਂ ਉਹ ਗੱਲ ਕਰ ਰਿਹਾ।
ਓਕੇ,
ਉਦੋਂ ਵਿਲੇ ਬੂਲੇ ਉਦੋਂ ਇਹਨਾਂ ਦੇ ਚੱਲੇ ਚੁੱਲੇ ਹੋਣੇ, ਇਹਨਾਂ ਨੂੰ ਉਦੋਂ ਨਹੀਂ ਦਿੱਤਾ, ਤਦ ਲੜ ਪਏ। ਹੁਣ ਕਾਂਗਰਸ ਨੇ ਤੇ ਕਿਸੇ ਨੇ ਵਿਲਾ ਬਣਾਇਆ ਹੀ ਨਹੀਂ ਬਾਈ। ਰਾਜੇ ਵੜਿੰਗ ਕੋ ਤੇ ਸਿਰਫ ਉਹ ਤਿੰਨ ਸੈਕਟਰ 'ਚ ਇੱਕ ਮੈਂ ਵੇਖਦਾ ਘਰ ਹੈ ਛੋਟਾ ਜਿਹਾ, ਪਾਰਟੀ ਪ੍ਰਧਾਨ ਹੋਵੇ, ਮੰਤਰੀ ਰਿਹਾ ਹੋਵੇ, ਤੇ ਛੋਟੇ ਜਿਹੇ ਘਰ 'ਚ ਹੀ ਰਹਿ ਰਿਹਾ ਅੱਜ ਵੀ ਚੰਡੀਗੜ੍ਹ, ਤੇ ਉਹ ਵੀ ਸਰਕਾਰੀ ਹੈ।
ਤੇ ਰਾਜਾ ਵੜਿੰਗ ਆਪਣੇ ਆਪ ਨੂੰ ਕਲੀਅਰ ਕਿਉਂ ਨਹੀਂ ਕਰਦੇ? ਜਿਹੜੀ ਬੱਸ ਦੀ ਬੋਡੀਆਂ ਦਾ ਜਿਹੜਾ ਬਾਰ-ਬਾਰ ਗੱਲ ਉੱਠਦੀ, ਆਪਣੇ ਆਪ ਨੂੰ ਕਲੀਅਰ ਕਿਉਂ ਨਹੀਂ ਕਰਦੇ?
ਬਾਈ ਜੀ। ਬੱਸ ਦੀ ਬੋਡੀ 'ਚ ਕੋਈ ਗੱਲ ਹੈਗੀ ਨਹੀਂ, ਜੇ ਹੈਗੀ ਤੇ ਭਗਵੰਤ ਮਾਨ ਸਾਹਿਬ ਪਰਚਾ ਹੀ ਦੇ ਦਿੰਦੇ।
ਹਾਂ,
ਉਹ ਲਿਹਾਜ਼ ਕਰਦੇ ਸੀ, ਉਹਦੇ ਕਰਦੇ ਨਹੀਂ ਭਗਵੰਤ ਮਾਨ ਲਿਹਾਜ਼ ਕਿਸੇ ਦਾ, ਤੇ ਉਹਦੇ ਹੀ ਪਰਚਾ ਦੇ ਦਿੰਦਾ। ਇਹ ਇਸ ਕਰਕੇ ਬਿਨਾਂ ਗੱਲ ਤੋਂ ਆਪਾਂ ਗੱਲ ਉਹਦੇ ਨਾਲ ਕਰੀ ਜਾਣੀ, ਰਾਜਾ ਵੜਿੰਗ ਇਸ ਤਰ੍ਹਾਂ, ਰਾਜਾ ਵੜਿੰਗ ਇਸ ਤਰ੍ਹਾਂ। ਤਿੰਨ ਚਾਰ ਸਾਲ ਪਹਿਲਾਂ ਚੱਲ ਜਾਓ, ਲੋਕੀ ਕਹਿੰਦਾ ਸੀ ਦਸ ਸਾਲ ਸਰਕਾਰ ਨਹੀਂ ਜਾਣੀ ਆਪ ਦੀ, ਕਾਂਗਰਸ ਦੀ ਆਊਗੀ, ਇਹਦੀ ਆ ਆਪ ਦੀ ਰਹੂਗੀ, ਕਾਂਗਰਸ ਨਹੀਂ ਆਉਂਦੀ। ਹੁਣ ਕਿਹੜਾ ਰਾਜਾ ਵੜਿੰਗ ਨੇ ਇਹੋ ਜਿਹਾ ਜਾਦੂ ਕਰਤਾ ਜਿਹੜਾ ਚਾਰ ਸਾਲ 'ਚ ਹੀ ਲੋਕੀ ਕਹਿਣ ਲੱਗ ਪਏ ਅਗਲੀ ਸਰਕਾਰ ਕਾਂਗਰਸ ਆਊਗੀ। ਦੋ ਸੌ ਬੰਦਾ ਲੁਧਿਆਣਿਓਂ ਬੁਲਾ ਲਓ, ਦੋ ਸੌ ਜਲੰਧਰੋਂ, ਦੋ ਸੌ ਮੁਕਤਸਰੋਂ, ਦੋ ਸੌ ਗਿੱਦੜਬਾਹਾ ਤੋਂ, ਦੋ ਸੌ ਦੀਨਾਨਗਰੋਂ, ਦੋ ਸੌ ਗੁਰਦਾਸਪੁਰੋਂ, ਦੋ ਸੌ ਪਠਾਨਕੋਟੋਂ। ਰਾਜਾ ਵੜਿੰਗ ਬਾਈ ਨੇਮ ਨਾਮ ਲਊਗਾ ਸਾਰੇ ਵਰਕਰਾਂ ਦੇ।
ਓਕੇ,
ਇਹੋ ਜਿਹਾ ਪ੍ਰਧਾਨ ਨਹੀਂ ਲੱਭਣਾ ਜਿਹੜਾ ਵਰਕਰਾਂ 'ਚ ਹੋਵੇ। ਉਹ ਵਰਕਰ ਰਾਜੇ ਵੜਿੰਗ ਨੂੰ ਸਲੂਟ ਹੈ, ਉਹ ਵਰਕਰਾਂ 'ਚ ਹੈ, ਉਹ ਠੀਕ ਹੈ। ਰਾਜੇ ਵੜਿੰਗ ਨੇ ਆਪਣਾ ਸੁਭਾਅ ਬਹੁਤ ਚੇਂਜ ਕਰ ਲਿਆ, ਅਗਰੈਸਿਵਨੈਸ ਬਿਲਕੁਲ ਖਤਮ ਕਰਤੀ, ਉਹ ਵਿਚਾਰਾ ਸ਼ਾਂਤ ਹੋ ਗਿਆ।
ਹੂੰ ਹੂੰ
ਉਹ ਐਸ ਕਰਕੇ ਸ਼ਾਂਤ ਹੋ ਗਿਆ, ਸ਼ਾਂਤ ਹੋਇਆ ਹੀ ਰਾਜਨੀਤੀ ਚੱਲਦੀ ਆ
ਫਿਰ ਦੋ ਹਜ਼ਾਰ ਸਤਾਈ ਆ ਗਈ ਆ। ਪਹਿਲੋਂ ਵੀ ਚੰਨੀ ਜਦੋਂ ਬਣਾਇਆ ਗਿਆ ਸੀਗਾ, ਮੁੱਖ ਮੰਤਰੀ ਬਣਾਤਾ, ਉਹ ਕੋਈ ਹੋਰ ਬਿਆਨ ਦਿੰਦੇ ਸੀ, ਪਿੱਛੋਂ ਨਵਜੋਤ ਸਿੰਘ ਸਿੱਧੂ ਸਾਰੀ ਫੂਕ ਕੱਢ ਦਿੰਦੇ ਸੀਗੇ। ਤੁਹਾਨੂੰ ਲੱਗਦਾ ਫਿਰ ਇਲੈਕਸ਼ਨ ਕਰਕੇ ਫਿਰ ਇਹ ਕੰਮ ਸ਼ੁਰੂ ਹੋ ਗਿਆ?
ਭਾਜੀ, ਇਹੋ ਹੀ ਕਰਕੇ ਆਇਆ ਨਾ। ਹੁਣ ਇਹ ਨਵਜੋਤ ਸਿੰਘ ਸਿੱਧੂ ਨੂੰ ਰਾਹੁਲ ਗਾਂਧੀ ਜੀ ਸੀਐਮ ਚਿਹਰਾ ਦੇ ਦੇਣ ਤੇ ਹੁਣੇ ਗੱਲ ਹੀ ਖਤਮ ਹੈ।
ਬਸ ਇਹ ਕੰਮ ਹੈ।
ਇਹ ਸੀਐਮ ਬਣਨ ਦੀ ਲਾਲਸਾ।
ਉਹ ਭਾਜੀ ਹੈਗਾ ਹੀ ਹੈ, ਭੁੱਖੇ ਪਰਿਵਾਰ ਹੈ, ਹਮੇਸ਼ਾ ਹੀ ਹੈਗਾ।
ਹਾਂ,
ਜਿਹੜੀ ਚੀਜ਼ ਮੇਰਾ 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 ਮੇਰਾ, ਇਹ ਵੇਖਣ ਨੂੰ ਹੀ ਹੋਰ ਹੈ, ਨਾਲ ਰਹਿ ਕੇ ਪਤਾ ਲੱਗਦਾ ਚੀਜ਼ ਕੀ ਹੈ, ਪਰਿਵਾਰ ਕੀ ਹੈ।
ਹੁਣ ਅੱਗੋਂ ਗਾਂਹ ਕੀ ਤੁਹਾਡਾ, ਤੁਸੀਂ ਪਾਰਟੀ ਪ੍ਰਧਾਨ ਹੋ ਇੱਥੇ ਜ਼ਿਲ੍ਹੇ ਦੇ ਵਿੱਚ ਔਰ ਅੰਮ੍ਰਿਤਸਰ ਨਾਲ ਰਿਲੇਟਡ ਹੈ ਉਹ ਵੀ ਸਾਰਾ।
ਮੈਂ ਜ਼ਿਲ੍ਹੇ ਦਾ ਮੇਰੇ ਸਾਡੇ ਦੇਖੋ ਜੀ, ਮੈਂ ਤਾਂ ਇੱਕੋ ਹੀ ਗੱਲ ਹੈ, ਸਾਡੀ ਜੇ ਪਾਰਟੀ ਖਰਾਬ ਕਰਨ ਦੀ ਜਾਂ ਵਰਕਰਾਂ ਦੀ ਜਾਂ ਕਿਸੇ ਨੂੰ ਖਰਾਬ ਇਹਨਾਂ ਨੇ ਕੀਤਾ, ਇਹਨਾਂ ਦਾ ਮੈਂ ਲਿਹਾਜ਼ ਨਹੀਂ ਕਰਨਾ, ਚਾਹੇ ਮੈਂ ਇਹਨਾਂ ਦੇ ਘਰ ਦੇ ਬਾਹਰ ਪੁਤਲਾ ਫੂਕਣਾ ਪੈ ਜੇ, ਚਾਹੇ ਇਹਨਾਂ ਦਾ ਮੈਂ ਸਪਸ਼ਟੀਕਰਨ ਸਾਰਾ ਪ੍ਰੈਸ ਕੌਨ ਪ੍ਰੈਸ ਕਾਨਫਰੰਸ ਕਰਕੇ ਮੈਂ ਦੱਸ ਦੇਣਾ ਕਿ ਇਹਨਾਂ ਨੇ ਕਿਹੜੇ ਕਿਹੜੇ ਕੀ ਕੀ ਕੀਤਾ, ਸਾਰਾ ਕੁਝ ਕਲੀਅਰ ਕਰ ਦੂੰਗਾ।
ਹਾਂ, ਉਹ ਕਹਿੰਦੇ ਕਿ ਸਾਡੀ ਹਾਈ ਕਮਾਂਡ ਨਾਲ ਸਿੱਧੀ ਗੱਲ ਹੈ, ਪ੍ਰਿਯੰਕਾ ਗਾਂਧੀ ਜੋ ਕਹਿਣਗੇ ਅਸੀਂ ਉਹ ਕਰਨਾ। ਜੇ ਕੱਲ੍ਹ ਨੂੰ ਪਾਰਟੀ ਵਾਪਸ ਲੈ ਲੈਂਦੀ ਆ, ਕੀ ਸਵੀਕਾਰ ਹੋਏਗਾ ਸਾਰਿਆਂ ਨੂੰ ਇੱਥੇ ਨਵਜੋਤ ਕੌਰ ਸਿੱਧੂ ਜਿਨ੍ਹਾਂ ਨੂੰ
ਬਿਲਕੁਲ ਜੀ, ਬਿਲਕੁਲ ਨਹੀਂ ਕੋਈ ਸਵੀਕਾਰ, ਪ੍ਰਿਯੰਕਾ ਗਾਂਧੀ ਹੋਰਾਂ ਨੇ ਵਾਪਸ ਨਹੀਂ ਲੈਣਾ, ਇਹ ਕਲੀਅਰ ਕੱਟ ਹੈ ਜੀ।
ਜੇ ਵਾਪਸ ਲੈ ਲੈਂਦੇ ਸਵੀਕਾਰ ਹੋਏਗਾ ਪਾਰਟੀ?
ਉਹਨਾਂ ਦੀ ਨੌਲੇਜ ਰਹਿ ਕੇ ਜੋ ਹੋਇਆ ਜੀ ਹੋਇਆ।
ਓਕੇ।
ਪਾਰਟੀ ਪ੍ਰਧਾਨ ਨੇ ਦਿੱਲੀ ਸਾਰਾ ਨੌਲੇਜ ਦੱਸ ਕੇ ਫਿਰ ਕੀਤਾ। ਪਾਰਟੀ ਪ੍ਰਧਾਨ ਦੇ ਫੈਸਲੇ ਨਾਲ ਨਾਲ ਆਲ ਇੰਡੀਆ ਪ੍ਰਧਾਨ ਤੇ ਰਾਹੁਲ ਜੀ ਦਾ, ਪ੍ਰਿਯੰਕਾ ਜੀ ਦੇ ਫੈਸਲੇ ਨਾਲ ਹੀ ਇਹ ਸਭ ਕੁਝ ਹੋਇਆ।
ਸੋ ਇਹ ਸਨ ਮਿੱਠੂ ਮਦਾਨ, ਜਿਹੜੇ ਕਿ ਪਹਿਲੋਂ ਕਿਸੇ ਵੇਲੇ ਨਵਜੋਤ ਸਿੰਘ ਸਿੱਧੂ ਪਰਿਵਾਰ ਦੇ ਬਹੁਤ ਕਲੋਜ਼ ਸਨ, ਅੱਜ ਕੱਲ੍ਹ ਜਿਹੜੇ ਪਾਰਟੀ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦੇ ਕਲੋਜ਼ ਨੇ ਔਰ ਸਾਰੇ ਬਿਆਨਾਤ ਤੁਸੀਂ ਸੁਣ ਲਏ। ਮੈਨੂੰ ਲੱਗਦਾ ਹਜੇ ਇਹ ਮਸਲਾ ਛੇਤੀ ਠੰਡਾ ਹੋਣ ਵਾਲਾ ਨਹੀਂ ਹੈ, ਕਿਉਂਕਿ ਸਿੱਧੂ ਫੈਮਿਲੀ ਨੂੰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਉਧਰੋਂ ਜਿਹੜੇ ਇਸ ਤਰ੍ਹਾਂ ਦੇ ਬਿਆਨਾਤ, ਤਿੱਖੇ ਬਿਆਨ ਜਿਹੜੇ ਨੇ ਉਹ ਲਗਾਤਾਰ ਆਉਂਦੇ ਰਹਿਣਗੇ। ਅੱਜ ਵੀ ਲੈਂਗੁਏਜ ਜਿਹੜੀ ਸੁਣਨ ਵਾਲੀ ਸੀ, ਲੈਂਗੁਏਜ ਦੇ ਵਿੱਚ ਉਹਨਾਂ ਦੀ ਜਿਹੜੀ ਭਾਸ਼ਾ ਸੀ, ਭਾਸ਼ਾ ਦੇ ਵਿੱਚ ਨਵਜੋਤ ਕੌਰ ਸਿੱਧੂ ਨੇ ਸਾਫ਼ ਕਿਹਾ ਕਿ ਜਿਹੜਾ ਮੈਨੂੰ ਛੇੜੂਗਾ ਉਹਨੂੰ ਮੈਂ ਭੰਨੂਗਾ, ਇਹ ਭੰਨੂਗੀ। ਇਹ ਜਿਹੜੀ ਲੈਂਗੁਏਜ ਜਿਹੜੀ ਉਹਨਾਂ ਵੱਲੋਂ ਇਸਤੇਮਾਲ ਕੀਤੀ ਜਾ ਰਹੀ ਹੈ। ਸੋ ਅੱਗੇ ਜੋ ਵੀ ਡਿਵੈਲਪਮੈਂਟ ਹੁੰਦੀ ਹੈ ਉਸ ਦੇ ਬਾਰੇ ਤੁਹਾਨੂੰ ਪ੍ਰੋਪਰ ਜਾਣਕਾਰੀ ਦਿੰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।